ਜਲ ਕੀ ਭੀਤ ਪਵਨ ਕਾ ਥੰਭਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਕਹਿੰਦੇ ਰਾਖੋ ਕੰਧ ਉਸਾਰੋ ਨੀਵਾਂ, 3.5 ਹੱਥ ਤੇਰੀ ਸੀਵਾ, ਬੰਕੇ ਬਾਲ ਪਾਗ ਸਿਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਮੇਰੀ ਜਾਤ ਕਮੀਨੀ, ਪਾਂਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸ਼ਰਨਾਗਤ ਰਾਜਾ ਰਾਮਚੰਦ ਕਹੈ ਰਵਿਦਾਸ ਚਮਾਰਾ। ਰਵਿਦਾਸ ਜੀ ਦਾ ਪਾਵਨ ਸ਼ਬਦ ਹੈ, ਕਿਉਂਕਿ ਆਪਾਂ ਇਹ ਜੋ ਵਿਚਾਰ ਕਰਨੀ ਹੈ ਕਿ ਜਿਸ ਵਕਤ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਗੁਰੂ ਰੂਪ ਪਿਆਰੀ ਸਾਧ ਸੰਗਤ, ਉਸ ਵਕਤ ਆਪਾਂ 36 ਮਹਾਂਪੁਰਖਾਂ ਦੀ ਬਾਣੀ ਨੂੰ ਮੱਥਾ ਟੇਕਦੇ ਹਾਂ, 1430 ਅੰਗ 31 ਰਾਗ, ਕਿਉਂਕਿ ਇਹ ਜਿਹੜਾ ਪਾਵਨ ਸਰੂਪ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਇਸ ਦਾ ਸੰਪਾਦਨ ਪਹਿਲਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤਾ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤਾ। ਕਿਉਂਕਿ ਜਿਹੜੀ ਬਾਣੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਣੀ ਦੀ ਰਚਨਾ ਕੀਤੀ, ਉਹਦਾ ਸੰਕਲਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀਤਾ ਪਹਿਲਾਂ, ਫਿਰ ਗੁਰੂ ਅੰਗਦ ਦੇਵ ਜੀ ਨੇ ਕੀਤਾ, ਫਿਰ ਗੁਰੂ ਅਮਰਦਾਸ ਜੀ ਨੇ, ਫਿਰ ਗੁਰੂ ਰਾਮਦਾਸ ਜੀ ਨੇ, ਫਿਰ ਗੁਰੂ ਅਰਜਨ ਦੇਵ ਜੀ। ਭਾਵ ਪੰਜਾਂ ਪਾਤਸ਼ਾਹੀਆਂ ਨੇ ਜੋ ਵੀ ਬਾਣੀ ਰਚੀ, ਜਿਹੜੀ ਬਾਣੀ ਦੀ ਵੀ ਰਚਨਾ ਉਹਨਾਂ ਸਮਿਆਂ ਦੇ ਵਿੱਚ ਹੋਈ, ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕਰਕੇ ਗੁਰੂ ਅਰਜਨ ਦੇਵ ਜੀ ਤੱਕ, ਗੁਰੂ ਅਰਜਨ ਦੇਵ ਜੀ ਤੱਕ ਜਿਹੜੀ ਵੀ ਬਾਣੀ ਦੀ ਰਚਨਾ ਹੋਈ, ਉਹ ਸਾਰੀਆਂ ਬਾਣੀਆਂ ਦਾ ਸੰਕਲਨ ਉਦੋਂ ਬਾਅਦ ਵਾਲੇ ਗੁਰੂ ਸਾਹਿਬਾਂ ਨੇ ਕੀਤਾ। ਔਰ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਣੀ ਇਕੱਠੀ ਕੀਤੀ, ਫਿਰ ਉਹਨਾਂ ਨੇ ਹੋਰ ਮਹਾਂਪੁਰਖਾਂ ਭਗਤਾਂ ਦੀ ਬਾਣੀ ਇਕੱਠੀ ਕੀਤੀ, ਜਿਹੜੀ ਬਾਣੀ ਸਾਡੀ ਜੀਵ ਆਤਮਾ ਨੂੰ ਪਰਮਾਤਮਾ ਤੱਕ ਲੈ ਜਾਣ ਦਾ ਮਾਧਿਅਮ ਬਣਦੀ, ਪੌੜੀ। ਕਿਉਂਕਿ ਸਾਡੀ ਆਤਮਾ ਹੀ ਤਾਂ ਜਦੋਂ ਸਾਧਨਾ ਕਰਦੀ ਫਿਰ ਮਹਾਤਮਾ ਬਣਦੀ ਹੈ। ਸਾਡੀ ਆਤਮਾ ਨੂੰ ਲਿਜਾਣ ਵਾਲੀ ਜਿਹੜੀ ਪੌੜੀ ਹੈ, ਉਹ ਬਾਣੀ ਹੈ। ਔਰ ਉਸੇ ਬਾਣੀ ਦੇ ਵਿੱਚ ਪਾਵਨ ਸ਼ਬਦ ਹੈ ਭਗਤ ਰਵਿਦਾਸ ਜੀ। ਭਗਤ ਰਵਿਦਾਸ ਜੀ ਨੇ ਦੱਸਣਾ ਕੀਤਾ ਹੈ ਕਿ ਜਲ ਕੀ ਭੀਤ ਪਵਨ ਕਾ ਥੰਭਾ, ਰਕਤ ਬੁੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਕਹਿੰਦੇ ਕਿ ਜਲ ਕੀ ਭੀਤ, ਵਿਦਵਾਨ ਕਹਿੰਦੇ ਹਨ ਕਿ ਜਦੋਂ ਆਪਾਂ ਕੋਈ ਪਲਾਟ ਲੈ ਕੇ, ਆਪਾਂ ਜਦੋਂ ਕੋਈ ਮਕਾਨ ਬਣਾਉਣਾ ਹੁੰਦਾ ਹੈ, ਉਹਨਾਂ ਨੇ ਉਦਾਹਰਣ ਦਿੱਤਾ, ਸੇਮ ਗੱਲ ਹੋਈ ਹੈ। ਕਹਿੰਦੇ ਵੀ ਪਹਿਲਾਂ ਤਾਂ ਇੱਕ ਵਿਚਾਰ ਹੈ ਕਿ ਆਪਾਂ ਭਾਈ ਪਲਾਟ ਲੈਣਾ ਹੈ, ਆਪਾਂ ਮਕਾਨ ਬਣਾਉਣਾ ਹੈ, ਪਹਿਲਾਂ ਇਹ ਇੱਕ ਵਿਚਾਰ ਹੈ। ਪਹਿਲਾਂ ਆਪਣੇ ਮਨ ਵਿੱਚ ਇੱਕ ਖਿਆਲ ਆਉਂਦਾ ਹੈ ਵੀ ਆਪਾਂ ਕਿਉਂ ਨਾ ਆਪਾਂ ਵੀ ਇੱਕ ਮਕਾਨ ਬਣਾਈਏ। ਤੇ ਮਕਾਨ ਬਣਾਈਏ ਤੇ ਮਕਾਨ ਬਣਾਉਣ ਵਾਸਤੇ ਆਪਾਂ ਨੂੰ ਕੀ ਚਾਹੀਦਾ? ਇੱਕ ਪਲਾਟ। ਸਭ ਤੋਂ ਪਹਿਲਾਂ ਆਪਾਂ ਪਲਾਟ ਖਰੀਦਦੇ ਹਾਂ। ਪਲਾਟ ਖਰੀਦ ਕੇ ਫਿਰ ਆਪਾਂ ਉਹਦਾ ਬਜਟ ਤੈਅ ਕਰਦੇ ਹਾਂ ਵੀ ਇੱਕ ਪਲਾਟ ਤੇ ਆਪਾਂ ਕਿੰਨੇ ਲੱਖ ਲਾਉਣੇ ਹਨ, ਕਿਉਂਕਿ ਮਕਾਨ ਬਣਾਉਣ ਵਾਸਤੇ ਆਪਾਂ ਨੂੰ ਇੱਟਾਂ ਵੀ ਚਾਹੀਦੀਆਂ ਹਨ, ਗਾਰਾ ਵੀ ਚਾਹੀਦਾ ਹੈ, ਸਰੀਆ ਵੀ ਚਾਹੀਦਾ ਹੈ, ਸੀਮੈਂਟ ਵੀ ਚਾਹੀਦਾ ਹੈ, ਫਿਰ ਆਪਾਂ ਨੂੰ ਬਿਜਲੀ ਦਾ ਕੰਮ ਵੀ ਚਾਹੀਦਾ, ਫਿਰ ਆਪਾਂ ਨੂੰ ਲੇਬਰ ਵੀ ਚਾਹੀਦੀ ਹੈ, ਮਿਸਤਰੀ ਵੀ ਚਾਹੀਦਾ ਹੈ। ਭਾਵ ਕਹਿਣ ਦਾ ਕਿ ਆਪਾਂ ਪਲਾਟ ਬਣਾਉਣ ਲੱਗੇ ਹਾਂ ਤਾਂ ਆਪਾਂ ਨੂੰ ਸਭ ਕੁਝ ਪਹਿਲਾਂ ਤੈਅ ਕਰਨਾ ਪੈਂਦਾ ਮਕਾਨ ਬਣਾਉਣ ਤੋਂ ਪਹਿਲਾਂ ਵੀ ਆਪਾਂ ਨੂੰ ਕੀ ਕੁਝ ਚਾਹੀਦਾ ਹੈ। ਫਿਰ ਆਪਾਂ ਨਕਸ਼ਾ ਵੀ ਬਣਾਉਂਦੇ ਹਾਂ ਕਿ ਵੀ ਭਾਈ ਕਿਹੜੇ ਕਿਹੜੇ ਹਿਸਾਬ ਨਾਲ ਇਹ ਮਕਾਨ ਬਣੂ ਆਪਣਾ, ਕਿਵੇਂ ਬਣੂਗਾ। ਕੋਈ ਦਿੱਲੀ ਦੇ ਮਕਾਨ ਨਾਲ ਬਣਾਊਗਾ ਹਿਸਾਬ ਨਾਲ, ਕੋਈ ਚੰਡੀਗੜ੍ਹ ਦੇ, ਕੋਈ ਬਠਿੰਡੇ ਦੇ। ਭਾਵ ਕਿ ਆਪਾਂ ਵਧੀਆ ਤੋਂ ਵਧੀਆ ਨਕਸ਼ਾ ਦੇਖ ਕੇ ਆਉਂਦੇ, ਭਾਈ ਆਪਾਂ ਇਹ ਮਕਾਨ ਬਣਾਉਣਾ ਹੈ। ਤਾਂ ਕਹਿਣ ਦਾ ਭਾਵ ਇਹ ਹੈ ਕਿ ਭਗਤ ਰਵਿਦਾਸ ਜੀ ਆਪਾਂ ਨੂੰ ਦੱਸਣਾ ਕਰਦੇ ਹਨ ਕਿ ਜਲ ਕੀ ਭੀਤ, ਆਪਣਾ ਜਿਹੜਾ ਸਰੀਰ ਹੈ, ਇਹਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਹੈ, ਕਿਉਂਕਿ ਆਪਾਂ ਜਦੋਂ ਮਕਾਨ ਬਣਾਉਣੇ ਆ, ਉਦੋਂ ਕੀ ਹੈ, ਸਭ ਤੋਂ ਪਹਿਲਾਂ ਆਪਾਂ ਨੂੰ ਪਾਣੀ ਕਨੈਕਸ਼ਨ ਚਾਹੀਦਾ। ਪਾਣੀ ਦੇ ਕਨੈਕਸ਼ਨ ਤੋਂ ਬਾਅਦ ਆਪਾਂ ਕੰਮ ਦੂਜਾ ਕਰਦੇ ਆ, ਜੋ ਵੀ ਕੰਮ ਕਰਨਾ ਹੈ। ਇਸ ਲਈ ਆਪਣੇ ਸਰੀਰ ਦੇ ਵਿੱਚ ਲਗਭਗ 70%, ਅਗਰ ਆਪਾਂ ਬਾਇਓਲੋਜੀ ਦੀ ਗੱਲ ਕਰੀਏ ਤਾਂ 70% ਦੇ ਲਗਭਗ ਪਾਣੀ ਹੈ। ਪਾਣੀ ਦੇ ਭਾਵ ਹੈ, ਪਾਣੀ ਹੈ ਜਲ ਕੀ ਭੀਤ ਪਵਨ ਕਾ ਥੰਭਾ। ਪਵਨ ਜਿਹਦੇ ਨਾਲ ਆਪਾਂ ਨੂੰ ਸਾਹ ਆਉਂਦਾ। ਜਿਹੜੀ ਵਿਗਿਆਨਿਕ ਤੌਰ ਤੇ ਜਿਹੜੀ ਆਕਸੀਜਨ ਆਪਣੇ ਫੇਫੜਿਆਂ ਵਿੱਚ ਜਾਂਦੀ ਹੈ, ਉਹ ਖੂਨ ਨੂੰ ਸਾਫ਼ ਕਰਕੇ ਮੈਲੀ ਹੋ ਕੇ ਕਾਰਬਨ ਡਾਈਆਕਸਾਈਡ ਬਣ ਕੇ ਬਾਹਰ ਨਿਕਲਦੀ ਹੈ। ਇਹ ਸਾਇੰਸ ਕਹਿੰਦੀ ਹੈ, ਵਿਦਵਾਨਾਂ ਨੇ ਇਹ ਤੈਅ ਕੀਤਾ ਹੈ ਵੀ ਜਿਹੜੀ ਆਕਸੀਜਨ ਆਪਣੇ ਸਰੀਰ 'ਚ ਜਾਂਦੀ ਹੈ, ਉਹ ਖੂਨ ਸਾਫ਼ ਕਰਦੀ ਹੈ, ਆਪਾਂ ਨੂੰ ਆਪਣਾ ਸਰੀਰ ਚਲਾਉਂਦੀ ਹੈ ਔਰ ਮੈਲੀ ਹੋ ਕੇ ਕਾਰਬਨ ਡਾਈਆਕਸਾਈਡ ਬਣ ਕੇ ਬਾਹਰ ਨਿਕਲਦੀ ਹੈ। ਫਿਰ ਕਹਿੰਦੇ ਵੀ ਜਲ ਕੀ ਭੀਤ ਪਵਨ ਕਾ ਥੰਭਾ, ਰਕਤ ਬੁੰਦ ਕਾ ਗਾਰਾ। ਰਕਤ ਦਾ ਭਾਵ ਹੁਣ ਵਿਦਵਾਨ ਕਹਿੰਦੇ ਹਨ, ਸਾਇੰਸ ਕਹਿੰਦੀ ਹੈ, ਬਾਇਓਲੋਜੀ ਕਹਿੰਦੀ ਹੈ, ਉਹ ਸਾਡੇ ਮਾਤਾ ਦਾ ਰਕਤ ਹੈ ਔਰ ਪਿਤਾ ਦਾ ਇੱਕ ਬੂੰਦ ਹੈ ਕਹਿੰਦੇ ਜਿਹਨੂੰ ਆਪਾਂ। ਇਹ ਸਾਇੰਸ ਨੇ ਕਿਹਾ ਹੈ ਵੀ ਇਹਦੇ ਵਿੱਚ ਕੋਈ ਬੁਰਾ ਮੰਨਣ ਵਾਲੀ ਗੱਲ ਨਹੀਂ, ਕਿਉਂਕਿ ਕੁਦਰਤ ਨੂੰ ਅੱਗੇ ਵਧਾਉਣ ਵਾਸਤੇ ਜੋ ਸਿਸਟਮ ਬਣਿਆ ਹੈ, ਆਪਾਂ ਇੱਕ ਸਿਸਟਮ ਦੀ ਗੱਲ ਕਰ ਰਹੇ ਹਾਂ ਕਿ ਕੁਦਰਤ ਨੇ ਨਰ ਔਰ ਮਾਦਾ, ਮੇਲ ਫੀਮੇਲ ਜਾਂ ਇਸਤਰੀ ਔਰ ਪੁਰਖ, ਦੋ ਇਨਸਾਨ ਬਣਾਏ। ਦੋਨਾਂ ਦੇ ਨਾਲ ਮਿਲ ਕੇ ਪਰਿਵਾਰ ਬਣਦਾ, ਘਰ ਬਣਦਾ, ਸੰਤਾਨ ਹੁੰਦੀ ਹੈ, ਅੱਗੇ ਪਰਿਵਾਰ ਵਧਦੇ ਆ। ਕਿਉਂ ਕਬੀਰ ਜੀ ਵੀ ਕਹਿੰਦੇ ਵੀ ਮਾਤ ਪਿਤਾ ਬਿਨਾ ਬਾਲ ਨਾ ਹੋਈ। ਭਾਵ ਕਹਿਣ ਦਾ, ਕਹਿੰਦੇ ਵੀ ਜਲ ਕੀ ਭੀਤਿ ਪਵਨ ਕਾ ਥੰਭਾ, ਰਕਤ ਬੁੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਕਹਿੰਦੇ ਹੱਡੀਆਂ ਦਾ, ਮਾਸ ਦਾ, ਨਾੜੀਆਂ ਦਾ ਜਿਹੜਾ ਇਹ ਪਿੰਜਰਾ ਹੈ, ਸਾਡਾ ਪੰਜ ਭੌਤਿਕ ਸਰੀਰ, ਇਹ ਜਿਹੜਾ ਪਿੰਜਰਾ ਹੈ, ਪੰਖੀ ਬਸੈ ਵਿਚਾਰਾ। ਪੰਖੀ ਦਾ ਭਾਵ ਹੈ ਸਾਡੀ ਜੀਵ ਆਤਮਾ। ਸਾਡੀ ਜੀਵ ਆਤਮਾ ਇਸ ਸਰੀਰ ਦੇ ਵਿੱਚ ਬਸ ਰਹੀ ਹੈ। ਕਹਿੰਦੇ ਵੀ ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ। ਕਹਿੰਦੇ ਉਹ ਜਿਹੜਾ ਪੰਖੀ ਹੈ, ਉਹ ਪਰਮਾਤਮਾ ਦੇ ਹੁਕਮ ਦੀ ਪਾਲਣਾ ਕਰਦਾ ਹੈ। ਉਹ ਪਾਲਣਾ ਕਰਦਾ ਹੈ ਔਰ ਸਾਡੇ ਸਰੀਰ ਨੂੰ ਛੱਡ ਕੇ ਚਲਾ ਜਾਂਦਾ ਹੈ। ਫਿਰ ਕਹਿੰਦੇ ਵੀ ਪ੍ਰਾਨੀ, ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੀਰਾ। ਕਹਿੰਦੇ ਆਪਾਂ ਭਾਵੇਂ ਜੋ ਕੁਛ ਮਰਜ਼ੀ ਬਣਾ ਲਈਏ, ਕਿੰਨੇ ਮੁਰੱਬੇ ਜ਼ਮੀਨ ਬਣਾ ਲਈਏ, ਕਿੰਨੀਆਂ ਕੋਠੀਆਂ ਬਣਾ ਲਈਏ, ਕਿੰਨਾ ਧਨ ਇਕੱਠਾ ਕਰ ਲਈਏ, ਕਹਿੰਦੇ ਪਰ ਕੀ ਕਹਿੰਦੇ ਵੀ ਪ੍ਰਾਨੀ, ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੀਰਾ। ਆਪਣਾ ਇੱਥੇ ਕੀ ਹੈ? ਕੁਛ ਨਹੀਂ। ਆਪਾਂ ਫਿਰ ਵੀ ਹਰੇਕ ਨਾਲ ਲੜਦੇ ਫਿਰਦੇ ਆ, ਸਾਡੇ ਮਨ ਮੁਟਾਵ ਬਾਹਲੇ ਹੋ ਜਾਂਦੇ ਹਨ, ਸਾਡੇ ਰਿਸ਼ਤੇ ਖਰਾਬ ਹੋ ਜਾਂਦੇ ਹਨ। ਕਹਿੰਦੇ ਪ੍ਰਾਨੀ, ਤੇਰਾ ਕੁਛ ਨਹੀਂ ਇੱਥੇ। ਕਹਿੰਦੇ ਤੇਰਾ ਕੁਛ ਨਹੀਂ, ਕਹਿੰਦੇ ਵੀ ਜੈਸੇ ਤਰਵਰ ਪੰਖ ਬਸੇਰਾ, ਜਿਵੇਂ ਇੱਕ ਦਰਖਤ ਤੇ ਸ਼ਾਮ ਨੂੰ ਪੰਛੀ ਆਰਾਮ ਕਰਦਾ ਹੈ ਔਰ ਸਵੇਰ ਨੂੰ ਉੱਡ ਜਾਂਦਾ ਹੈ। ਸ਼ਾਮ ਨੂੰ ਫਿਰ ਆਰਾਮ ਕਰਦਾ ਹੈ, ਸਵੇਰੇ ਫਿਰ ਉੱਡ ਜਾਂਦਾ ਹੈ। ਭਾਵ ਕਹਿੰਦਾ ਵੀ ਪੰਛੀ ਜਿਹੜਾ ਇੱਕ ਵਾਰ ਇੱਕ ਦਰਖਤ ਤੋਂ ਉੱਡ ਗਿਆ, ਉਹ ਦੁਬਾਰੇ ਆਵੇ ਜਾਂ ਨਾ ਆਵੇ, ਸੰਭਾਵਨਾ ਜ਼ੀਰੋ ਹੈ, ਗਾਰੰਟੀ ਨਹੀਂ ਹੈ ਵੀ ਉਹ ਪੰਛੀ ਜਿਹੜਾ ਉਸ ਦਰਖਤ ਤੇ ਦੁਬਾਰਾ ਆ ਜਾਵੇ। ਫਿਰ ਕਹਿੰਦੇ ਕਿ ਰਾਖੋ ਕੰਧ ਉਸਾਰੋ ਨੀਵਾਂ। ਕਹਿੰਦੇ ਕਿ ਆਪਾਂ ਕੀ ਕਰਦੇ ਹਾਂ, ਪਹਿਲਾਂ ਨਿਉ ਖੋਦਦੇ ਹਾਂ ਆਪਾਂ। ਆਪਾਂ ਜਦੋਂ ਕੋਈ ਮਕਾਨ ਬਣਾਉਂਦੇ ਆ ਤਾਂ ਸਭ ਤੋਂ ਪਹਿਲਾਂ ਆਪਾਂ ਨਿਉ ਖੋਦਦੇ ਆ, ਫਾਊਂਡੇਸ਼ਨ ਰੱਖਦੇ ਹਾਂ, ਉਹਦੀ ਨਿਉ ਰੱਖਦੇ ਹਾਂ ਆਪਾਂ। ਫਿਰ ਕਹਿੰਦੇ ਵੀ ਰਾਖੋ ਕੰਧ ਉਸਾਰੋ ਨੀਵਾਂ, 3.5 ਹੱਥ ਤੇਰੀ ਸੀਮਾ। ਕਹਿੰਦੇ ਤੇਰੀ ਜਿਹੜੀ ਸੀਮਾ ਇੱਥੇ 3.5 ਹੱਥ ਹੈ। ਭਾਵ ਵਿਗਿਆਨ ਇਹ ਕਹਿੰਦਾ ਹੈ ਵੀ ਜਿਹੜਾ ਸਾਡਾ ਇੱਕ ਹੱਥ ਹੈ, ਉਹ 1.5 ਫੁੱਟ ਦਾ ਹੈ। ਵਿਦਵਾਨਾਂ ਨੇ ਮੰਨਿਆ ਹੈ ਵੀ ਸਾਡਾ ਜਿਹੜਾ ਇੱਕ ਹੱਥ ਹੈ, ਉਹ 1.5 ਫੁੱਟ ਦਾ ਹੈ। ਕਹਿੰਦੇ 1.5 ਨੂੰ ਆਪਾਂ 3.5 ਨਾਲ ਗੁਣਾ ਕਰ ਲਈਏ, 5 ਜਾਂ 6 ਫੁੱਟ ਦੇ ਵਿੱਚ ਉਹ ਜਗ੍ਹਾ ਬਣਦੀ ਹੈ। ਕਹਿੰਦੇ ਵੀ 3.5 ਹੱਥ ਤੇਰੀ ਸੀਮਾ, ਤੇਰੀ ਸੀਮਾ ਸਿਰਫ 6 ਫੁੱਟ ਹੈ ਮੰਨ ਲਓ, ਔਰ ਉਹ ਵੀ ਕਿੰਨੀ ਹੈ? ਕੇਵਲ 1 ਘੰਟੇ ਵਾਸਤੇ। ਹੁਣ ਆਪਾਂ ਦੇਖੀਏ ਵੀ ਕਿਤੇ ਕੋਈ ਸੰਸਕਾਰ ਕਰਨ ਵਾਸਤੇ ਆਪਾਂ ਜਾਂਦੇ ਹਾਂ ਰੋਜ਼ ਹੀ ਕਿਸੇ ਨਾ ਕਿਸੇ ਦੇ, ਔਰ ਉੱਥੇ ਕੀ ਹੁੰਦਾ ਹੈ, ਜਿਹੜੀ ਜਗ੍ਹਾ ਤੇ ਆਪਾਂ ਸੰਸਕਾਰ ਕਰਨਾ ਹੁੰਦਾ ਹੈ, ਉਸ ਤੋਂ ਪਹਿਲਾਂ ਵੀ ਸੰਸਕਾਰ ਹੋ ਰਹੇ ਹੁੰਦੇ ਹਨ, ਪਰ ਉਸੇ ਜਗ੍ਹਾ ਤੇ ਆਪਾਂ ਕਰਦੇ ਹਾਂ, ਉਸੇ ਜਗ੍ਹਾ ਤੇ ਬਾਅਦ ਵਿੱਚ ਕਿਸੇ ਹੋਰ ਦਾ ਵੀ ਹੁੰਦਾ ਹੈ। ਉਹ ਜਿਹੜੀ ਜ਼ਮੀਨ ਹੈ, ਉਹ ਆਪਾਂ ਨੂੰ ਸਿਰਫ 1 ਘੰਟੇ ਵਾਸਤੇ ਮਿਲਦੀ, ਮੰਨ ਕੇ ਚੱਲੋ 1 ਘੰਟੇ ਬਾਅਦ ਉਹ ਜ਼ਮੀਨ ਤੇ ਕੋਈ ਹੋਰ ਆ ਜਾਂਦਾ ਹੈ। ਤਾਂ ਕਹਿੰਦੇ ਹਨ ਕਿ ਰਾਖੋ ਕੰਧ ਉਸਾਰੋ ਨੀਵਾਂ, 3.5 ਹੱਥ ਤੇਰੀ ਸੀਮਾ। ਇਹ ਜਿਹੜੀ ਤੇਰੀ ਸੀਮਾ ਹੈ, ਉਹ ਕੇਵਲ ਤੇ ਕੇਵਲ 3.5 ਹੱਥ ਹੈ। ਫਿਰ ਕਹਿੰਦੇ, ਬੰਕੇ ਬਾਲ ਪਾਗ ਸਿਰ ਢੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਬੰਕੇ ਬਾਲ, ਚੰਗੇ ਬਾਲ, ਸੋਹਣੇ ਬਾਲ। ਪਾਗ ਸਿਰ ਢੇਰੀ, ਕਹਿੰਦੇ ਜਿਹੜੇ ਸਿਰ ਤੇ ਤੂੰ ਪੱਗ ਬੰਨ੍ਹਦਾ ਹੈ, ਕਹਿੰਦੇ ਵੀ ਚੰਗੇ ਸੁੰਦਰ ਬਾਲ, ਉਹਨਾਂ ਤੇ ਤੂੰ ਪੱਗ ਬੰਨ੍ਹਦਾ ਹੈ। ਕਹਿੰਦੇ ਇਹ ਜਿਹੜਾ ਤਨ ਹੈ, ਇਹਨੇ ਭਸਮ ਦੀ ਢੇਰੀ ਵਿੱਚ ਬਦਲ ਜਾਣਾ ਹੈ। ਫਿਰ ਕਹਿੰਦੇ, ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਉੱਚੇ ਮੰਦਰ ਦਾ ਭਾਵ ਹੈ ਚੰਗੇ ਮਕਾਨ, ਕੋਠੀਆਂ, ਮਹਿਲ ਮਾੜੀਆਂ, ਔਰ ਸੁੰਦਰ ਨਾਰੀ ਭਾਵ ਰਿਸ਼ਤੇਦਾਰ। ਉਹਨਾਂ ਨੇ ਇਹ ਉਦਾਹਰਣ ਦਿੱਤਾ ਹੈ ਵੀ ਚੰਗੇ ਮਹਿਲ, ਮਕਾਨ, ਮਾੜੀਆਂ, ਧਨ ਦੌਲਤ, ਰਿਸ਼ਤੇਦਾਰ, ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਜਿਵੇਂ ਕਬੀਰ ਜੀ ਕੀ ਕਹਿੰਦੇ ਹਨ ਕਿ ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੈ ਹੈ ਰਾਜਾ ਰਾਣਾ। ਰਾਮ ਰਾਜਾ ਨੌ ਨਿਧ ਮੇਰਾ, ਸੰਪੈ ਹੇਤ ਕਲਤ ਧਨ ਤੇਰਾ। ਆਵਤ ਸੰਗ ਨਾ ਜਾਤ ਸੰਗਾਤੀ, ਕਹਾਂ ਭਇਓ ਦਰ ਬਾਂਧੇ ਹਾਥੀ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿ ਕਬੀਰ ਕਿਛ ਗੁਣ ਵਿਚਾਰ, ਚਲੇ ਜੁਆਰੀ ਦੋਏ ਹੱਥ ਚਾਰ। ਕਹਿੰਦੇ ਜਿਵੇਂ ਇੱਕ ਜੁਆਰੀ ਹੁੰਦਾ ਹੈ, ਉਹ ਜਿੱਤਣ ਦੇ ਲਾਲਚ ਦੇ ਵਿੱਚ ਰੋਜ਼ ਇੱਕ ਬਾਜੀ ਖੇਡਦਾ ਹੈ। ਉਹ ਮੰਨ ਲਓ ਇੱਕ ਦਿਨ ਉਹ ਬਾਜੀ ਜਿੱਤ ਜਾਵੇ, ਇਹ ਆਪਾਂ ਮੰਨ ਲੈਂਦੇ ਹਾਂ ਵੀ ਮੰਨ ਲਓ ਇੱਕ ਦਿਨ ਉਹ ਬਾਜੀ ਜਿੱਤ ਜਾਵੇ ਔਰ ਜਿੱਤਣ ਦੇ ਲਾਲਚ ਵਿੱਚ ਰੋਜ਼ ਬਾਜੀ ਖੇਡਦਾ ਹੈ, ਪਰ ਉਹ ਗਾਰੰਟੀ ਨਹੀਂ ਕਿ ਵੀ ਜਿੱਤੇਗਾ, ਉਹ ਹਾਰ ਕੇ ਹੀ ਆਉਂਦਾ ਹੈ। ਕਿਉਂ ਕਹਿੰਦੇ, ਕਹਿਤ ਕਬੀਰ ਕੁਛ ਗੁਣ ਵਿਚਾਰ, ਚਲੇ ਜੁਆਰੀ ਦੋਏ ਹੱਥ ਚਾਰ। ਫਿਰ ਕਹਿੰਦੇ, ਮੇਰੀ ਜਾਤ ਕਮੀਨੀ ਪਾਂਤ ਕਮੀਨੀ, ਓਛਾ ਜਨਮ ਹਮਾਰਾ। ਕਹਿੰਦੇ ਮੇਰੀ ਜਾਤ ਵੀ ਕਮੀਨੀ ਹੈ। ਰਵਿਦਾਸ ਜੀ, ਆਪਾਂ ਸਭ ਜਾਣਦੇ ਹਾਂ, ਆਪਾਂ ਸਾਰੇ ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਕਹਿੰਦੇ ਮੇਰੀ ਜਾਤ ਕਮੀਨੀ, ਪਾਂਤ ਕਮੀਨੀ, ਓਛਾ ਜਨਮ ਹਮਾਰਾ, ਤੁਮ ਸ਼ਰਨਾਗਤ ਰਾਜਾ ਰਾਮਚੰਦ, ਕਹੈ ਰਵਿਦਾਸ। ਕਹਿੰਦੇ ਕਿ ਮੇਰੀ ਜਿਹੜੀ ਜਾਤ ਹੈ, ਉਹ ਵੀ ਮਾੜੀ ਆਪਾਂ ਕਹਿੰਦੇ ਨੇ, ਕਿ ਉਹਨਾਂ ਦਾ ਕੰਮ ਆਪਾਂ ਨੂੰ ਪਤਾ ਹੈ, ਭਗਤ ਰਵਿਦਾਸ ਜੀ ਕੀ ਕੰਮ ਕਰਦੇ ਸਨ, ਸਭ ਪਤਾ ਆਪਾਂ ਨੂੰ। ਔਰ ਕਹਿੰਦੇ ਮੇਰੀ ਪਾਂਤ, ਪਾਂਤ ਦਾ ਭਾਵ ਹੈ ਮੇਰਾ ਸਮਾਜ ਜਾਂ ਮੇਰਾ ਪਰਿਵਾਰ ਕਹਿ ਦਈਏ, ਪਾਂਤ ਆਪਾਂ ਕਹਿੰਦੇ ਨੇ, ਜਾਤ ਪਾਂਤ ਕਹਿੰਦੇ ਨੇ ਜੇ ਆਪਾਂ, ਉਹ ਵੀ ਹੈ। ਔਰ ਓਛਾ ਜਨਮ ਹਮਾਰਾ, ਕਿ ਮੇਰਾ ਜਿਹੜਾ ਜਨਮ ਹੈ, ਓਛੇ ਘਰ ਦਾ, ਨੀਵੇਂ ਘਰ ਦਾ। ਤੁਮ ਸ਼ਰਨਾਗਤ ਰਾਜਾ ਰਾਮਚੰਦ, ਕਹੈ ਰਵਿਦਾਸ ਚਮਾਰਾ, ਕਿ ਤੁਸੀਂ ਸਾਡੇ ਸ਼ਰਨਾਗਤ ਹੋ, ਜਦੋਂ ਅਸੀਂ ਆਪ ਜੀ ਦੀ ਸ਼ਰਨ ਵਿੱਚ ਆਈਏ, ਕਿਰਪਾ ਕਰਕੇ ਸਾਨੂੰ ਬਖਸ਼ ਲੈਣਾ। ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੀ ਆਹੀ ਦੱਸਿਆ ਆਪਾਂ ਨੂੰ, ਕਿਉਂ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਬਿਨ ਸਾਧ ਸੰਗਤ ਭਜ ਕੇਵਲ ਰਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾ।